ਰਾਤ ਦੇ ਹਨੇਰੇ 'ਚ ਆਉਣ ਵਾਲੇ ਪਤੀ ਦਾ ਰਾਜ। ਮੇਰੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ, ਪਰ ਅਜੇ ਤੱਕ ਮੈਂ ਆਪਣੇ ਪਤੀ ਨੂੰ ਦੇਖ ਨਹੀਂ ਸਕੀ ਸੀ, ਕਿਉਂਕਿ ਉਹ ਰਾਤ ਨੂੰ ਜਦੋਂ ਆਉਂਦੇ ਤਾਂ ਲਾਈਟ ਬੰਦ ਕਰਕੇ ਕਮਰੇ ਵਿੱਚ ਆਉਂਦੇ ਅਤੇ ਸਵੇਰੇ ਮੇਰੇ ਉੱਠਣ ਤੋਂ ਪਹਿਲਾਂ ਹੀ ਘਰੋਂ ਨਿਕਲ ਜਾਂਦੇ। ਇਹ ਰਾਜ ਜਾਣਨ ਲਈ ਇੱਕ ਦਿਨ ਮੈਂ ਆਪਣੀ ਥਾਂ ਨੌਕਰਾਣੀ ਨੂੰ ਪਾ ਦਿੱਤਾ ਅਤੇ ਖੁਦ ਕਮਰੇ ਵਿੱਚ ਲੁਕ ਗਈ। ਜਦੋਂ ਲਾਈਟ ਜਗਾਈ ਗਈ ਤਾਂ ਮੇਰੀ ਚੀਕ ਨਿਕਲ ਗਈ, ਕਿਉਂਕਿ ਵਿਆਹ ਦੇ ਪਹਿਲੇ ਦਿਨ ਮੈਂ ਪਿਛਲੇ 4 ਘੰਟਿਆਂ ਤੋਂ ਆਪਣੇ ਕਮਰੇ ਵਿੱਚ ਬੈਠੀ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਤਾਂ ਬੈਠ-ਬੈਠ ਕੇ ਮੇਰੀ ਕਮਰ ਵਿੱਚ ਵੀ ਦਰਦ ਸ਼ੁਰੂ ਹੋ ਚੁੱਕਾ ਸੀ। ਜਦੋਂ ਉਬਾਸੀ ਲੈਂਦੇ ਹੋਏ ਘੜੀ ਵੱਲ ਨਜ਼ਰ ਮਾਰੀ ਤਾਂ ਰਾਤ ਦੇ 1 ਵੱਜ ਰਹੇ ਸਨ। ਮੇਰੇ ਤਾਂ ਹੋਸ਼ ਉੱਡ ਗਏ। ਅੱਜ ਤਾਂ ਮੇਰੀ ਸੁਹਾਗਰਾਤ ਸੀ, ਜਿਸ ਰਾਤ ਪਤੀ ਪਤਨੀ ਇੱਕ ਦੂਜੇ ਨਾਲ ਕਈ ਗੱਲਾਂ ਕਰਦੇ ਹਨ ਅਤੇ ਉਮਰ ਭਰ ਸਾਥ ਨਿਭਾਉਣ ਦੀਆਂ ਕਸਮਾਂ ਖਾਂਦੇ ਹਨ, ਪਰ ਮੈਂ ਅਜੇ ਤੱਕ ਆਪਣੇ ਪਤੀ ਨੂੰ ਨਹੀਂ ਦੇਖਿਆ ਸੀ। ਕੁਝ ਸਾਡੇ ਖਾਨਦਾਨ ਵਿੱਚ ਰਸਮਾਂ ਵੀ ਸਨ ਕਿ ਵਿਆਹ ਤੋਂ ਪਹਿਲਾਂ ਮੁੰਡੇ ਅਤੇ ਕੁੜੀ ਦੀ ਫੋਟੋ ਵੀ ਨਹੀਂ ਲਈ ਜਾਂਦੀ ਸੀ। ਬਸ ਛੋਟੀ ਭੈਣ ਤੋਂ ਸੁਣਿਆ ਸੀ ਕਿ ਮੇਰਾ ਲਾੜਾ ਬਹੁਤ ਹੀ ਪਿਆਰਾ ਹੈ। ਖੁਦ ਹੀ ਦਿਲ ਵਿੱਚ ਸੁਪਨੇ ਬਣਾਉਣ ਲੱਗੀ ਸੀ। ਜਦੋਂ ਮੈਨੂੰ ਲਿਆ ਕੇ ਇਸ ਕਮਰੇ ਵਿੱਚ ਬਿਠਾਇਆ ਗਿਆ ਤਾਂ ਮੈਂ ਬਹੁਤ ਡਰੀ ਸਹਿਮੀ ਜਿਹੀ ਸੀ, ਪਰ 4 ਘੰਟੇ ਬੈਠੇ ਰਹਿਣ ਤੋਂ ਬਾਅਦ ਨਾ ਸਿਰਫ ਮੇਰੀ ਕਮਰ ਦਰਦ ਕਰ ਰਹੀ ਸੀ, ਬਲਕਿ ਉਬਾਸੀਆਂ ਲੈ ਲੈ ਕੇ ਮੇਰੇ ਸਾਰੇ ਸੁਪਨੇ ਅਤੇ ਇੱਛਾਵਾਂ ਵੀ ਖਤਮ ਹੋ ਚੁੱਕੀਆਂ ਸਨ। ਇੱਕ ਵਾਰ ਤਾਂ ਸੋਚਿਆ ਕਿ ਉੱਠ ਕੇ ਬਾਹਰ ਜਾਵਾਂ ਅਤੇ ਜਾ ਕੇ ਦੇਖਾਂ ਕਿ ਅਖੀਰ ਮੇਰਾ ਪਤੀ ਕਿੱਥੇ ਹੈ, ਪਰ ਫਿਰ ਬਾਹਰ ਜਾਣਾ ਠੀਕ ਨਹੀਂ ਲੱਗਿਆ। ਜਦੋਂ ਨੀਂਦ ਆਉਣ ਲੱਗੀ ਤਾਂ ਉਂਝ ਹੀ ਬੈਠੇ-ਬੈਠੇ ਬੈੱਡ ਦੇ ਗੋਲ ਹਿੱਸੇ ਨਾਲ ਟੇਕ ਲਗਾ ਕੇ ਸੋ ਗਈ। ਹੁਣ ਹੋਰ ਇੰਤਜ਼ਾਰ ਕਰਨਾ ਮੇਰੇ ਲਈ ਮੁਸ਼ਕਲ ਸੀ ਕਿ ਤਦ ਹੀ ਦਰਵਾਜ਼ੇ ਦਾ ਲਾਕ ਖੁੱਲ੍ਹਣ ਦੀ ਆਵਾਜ਼ ਆਈ। ਮੈਂ ਹੜਬੜਾ ਕੇ ਅੱਖਾਂ ਖੋਲ੍ਹ ਕੇ ਦੇਖਣ ਲੱਗੀ, ਪਰ ਕਮਰੇ ਵਿੱਚ ਤਾਂ ਘੁੱਪ ਹਨੇਰ ਫੈਲ ਚੁੱਕਾ ਸੀ। ਮੈਂ ਸਹਿਮ ਕੇ ਕਿਹਾ ਕਿ ਕੌਣ ਹੈ, ਪਰ ਪੈਰਾਂ ਦੀ ਚੱਪਲ ਦੀ ਆਵਾਜ਼ ਮੈਨੂੰ ਸੁਣਾਈ ਨਹੀਂ ਦਿੱਤੀ। ਮੈਂ ਘਬਰਾ ਕੇ ਬੋਲੀ ਕਿ ਸੁਣੋ ਜੀ, ਕੀ ਇਹ ਤੁਸੀਂ ਹੋ? ਇਹ ਕਮਰੇ ਵਿੱਚ ਇੰਨਾ ਹਨੇਰਾ ਕਿਉਂ ਕਰ ਦਿੱਤਾ? ਕਿ ਲਾਈਟ ਚਲੀ ਗਈ ਹੈ? ਮੈਂ ਇੱਕ ਹੀ ਸਾਹ ਵਿੱਚ ਕਈ ਸਵਾਲ ਕਰ ਦਿੱਤੇ ਸਨ। ਤਦ ਹੀ ਗਲਾ ਸਾਫ਼ ਕਰਕੇ ਇੱਕ ਮਰਦਾਨਾ ਆਵਾਜ਼ ਗੂੰਜੀ, ਮੈਂ ਹਾਂ ਤੁਹਾਡਾ ਪਤੀ। ਇੰਨਾ ਸੁਣਦੇ ਹੀ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ। ਹਾਲਾਂਕਿ ਮੈਂ ਜਾਣਦੀ ਸੀ ਕਿ ਉਸ ਵਕਤ ਮੇਰੇ ਕਮਰੇ ਵਿੱਚ ਮੇਰਾ ਪਤੀ ਹੀ ਆ ਸਕਦਾ ਹੈ। ਅਜਿਹਾ ਲੱਗਦਾ ਸੀ ਜਿਵੇਂ ਮੇਰੇ ਪਤੀ ਦੀ ਆਵਾਜ਼ ਸੁਣ ਕੇ ਮੇਰੀ ਸਾਰੀ ਥਕਾਵਟ ਉੱਥੇ ਹੀ ਦਮ ਤੋੜ ਗਈ ਹੋਵੇ। ਹੁਣ ਮੈਨੂੰ ਸ਼ਰਮ ਆ ਰਹੀ ਸੀ, ਪਰ ਇੱਕ ਗੱਲ ਦੀ ਹੈਰਾਨੀ ਹੋਈ ਸੀ ਕਿ ਅਖੀਰ ਪਤੀ ਨੇ ਕਮਰੇ ਵਿੱਚ ਆਉਂਦੇ ਹੀ ਹਨੇਰਾ ਕਿਉਂ ਕਰ ਦਿੱਤਾ ਸੀ। ਮੈਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ। ਜੇ ਲਾਈਟ ਚਲੀ ਗਈ ਸੀ ਤਾਂ ਮੋਮਬੱਤੀ ਜਾਂ ਟਾਰਚ ਹੀ ਕਮਰੇ ਵਿੱਚ ਲੈ ਆਉਂਦੇ। ਮੈਂ ਅੱਖਾਂ ਫਾੜ-ਫਾੜ ਕੇ ਦੇਖਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਤਦ ਹੀ ਮੈਨੂੰ ਮਰਦਾਨਾ ਪਰਛਾਵਾਂ ਜਿਹਾ ਆਪਣੇ ਵੱਲ ਆਉਂਦਾ ਨਜ਼ਰ ਆਇਆ। ਪਤੀ ਮੇਰੇ ਸਾਹਮਣੇ ਆ ਕੇ ਬੈਠਾ ਤੇ ਕਹਿਣ ਲੱਗਾ ਕਿ ਮਾਫ਼ ਕਰਨਾ, ਬਾਹਰ ਦੋਸਤਾਂ ਵਿੱਚ ਗੱਪਾਂ ਮਾਰਦੇ ਹੋਏ ਵਕਤ ਦਾ ਪਤਾ ਹੀ ਨਹੀਂ ਲੱਗਿਆ। ਤੁਸੀਂ ਤਾਂ ਜਾਣਦੇ ਹੋ ਕਿ ਅਜਿਹੇ ਮੌਕੇ ਤੇ ਦੋਸਤ ਕਿੱਥੇ ਜਾਨ ਛੱਡਦੇ ਹਨ। ਤੁਸੀਂ ਕਾਫੀ ਥੱਕ ਗਏ ਹੋਵੋਗੇ, ਮੈਨੂੰ ਲੱਗਦਾ ਹੈ ਤੁਹਾਨੂੰ ਸੌਣਾ ਚਾਹੀਦਾ ਹੈ। ਬਾਕੀ ਗੱਲਾਂ ਅਸੀਂ ਕੱਲ੍ਹ ਕਰ ਲਵਾਂਗੇ। ਮੇਰਾ ਪਤੀ ਤਾਂ ਗੱਲ ਕਰਦੇ ਹੋਏ ਬਹੁਤ ਅਟਕ ਰਿਹਾ ਸੀ। ਉਸਦੇ ਮੂੰਹੋਂ ਤਾਂ ਹਕਲਾਉਂਦੇ ਹੋਏ ਸ਼ਬਦ ਵੀ ਠੀਕ ਤਰ੍ਹਾਂ ਨਹੀਂ ਨਿਕਲ ਰਹੇ ਸਨ। ਇਸ ਦਾ ਹਰਗਿਜ਼ ਇਹ ਮਤਲਬ ਨਹੀਂ ਸੀ ਕਿ ਉਹਨਾਂ ਨੂੰ ਅਟਕ ਅਟਕ ਕੇ ਬੋਲਣ ਦੀ ਬਿਮਾਰੀ ਸੀ। ਉਹ ਤਾਂ ਅੱਜ ਗੱਲ ਕਰ ਰਹੇ ਸਨ ਜਿਵੇਂ ਉਹ ਮੇਰੇ ਤੋਂ ਸ਼ਰਮਾ ਰਹੇ ਹੋਣ, ਉਹਨਾਂ ਨੂੰ ਮੇਰੇ ਤੋਂ ਸ਼ਰਮ ਆ ਰਹੀ ਹੋਵੇ। ਮਰਦ ਹੋ ਕੇ ਉਹਨਾਂ ਦਾ ਮੇਰੇ ਤੋਂ ਸ਼ਰਮਿੰਦਾ ਹੋ ਕੇ ਗੱਲ ਕਰਨਾ ਮੈਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ। ਫਿਰ ਯਾਦ ਆਇਆ ਕਿ ਛੋਟੀ ਭੈਣ ਨੇ ਵੀ ਦੱਸਿਆ ਸੀ ਕਿ ਦੀਦੀ, ਤੁਹਾਡੇ ਮੰਗੇਤਰ ਬਹੁਤ ਸ਼ਰਮੀਲੇ ਕਿਸਮ ਦੇ ਹਨ। ਮੈਂ ਪਤੀ ਨੂੰ ਕਿਹਾ ਕਿ ਤੁਸੀਂ ਕਮਰੇ ਵਿੱਚ ਹਨੇਰਾ ਕਿਉਂ ਕਰ ਦਿੱਤਾ? ਕੀ ਤੁਸੀਂ ਮੈਨੂੰ ਦੇਖਣਾ ਨਹੀਂ ਚਾਹੁੰਦੇ? ਜ਼ਾਹਿਰ ਹੈ, ਇੱਕ ਔਰਤ ਵਿਆਹ ਦੀ ਰਾਤ ਬਸ ਆਪਣੇ ਪਤੀ ਲਈ ਹੀ ਤਾਂ ਸਜਦੀ ਸਵਰਦੀ ਹੈ, ਤਾਂ ਕਿ ਉਸਦਾ ਪਤੀ ਉਸ ਨੂੰ ਦੇਖੇ, ਉਸਦੀ ਤਾਰੀਫ ਕਰੇ। ਮੇਰੀ ਗੱਲ ਸੁਣ ਕੇ ਮੇਰੇ ਪਤੀ ਕੁਝ ਦੇਰ ਚੁੱਪ ਰਿਹਾ ਅਤੇ ਫਿਰ ਕਹਿਣ ਲੱਗਾ ਕਿ ਮੈਂ ਤਾਂ ਤੁਹਾਨੂੰ ਜੀ ਭਰ ਕੇ ਦੇਖ ਲਿਆ ਸੀ ਜਦੋਂ ਤੁਹਾਨੂੰ ਮੇਰੇ ਕੋਲ ਲਿਆ ਕੇ ਬਿਠਾਇਆ ਗਿਆ ਅਤੇ ਤੁਸੀਂ ਬਹੁਤ ਖੂਬਸੂਰਤ ਹੋ। ਸਾਡੇ ਇੱਥੇ ਇੱਕ ਰਸਮ ਹੈ, ਮੇਰੇ ਤੇ ਕਿਸੇ ਨੇ ਜਾਦੂ ਕਰਵਾਇਆ ਸੀ ਤਾਂ ਕਿ ਮੇਰਾ ਵਿਆਹ ਨਾ ਹੋ ਸਕੇ। ਇਸ ਲਈ ਪੰਡਿਤ ਜੀ ਨੇ ਦੱਸਿਆ ਕਿ ਤੁਹਾਨੂੰ ਕੁਝ ਦਿਨ ਤੱਕ ਰਾਤ ਨੂੰ ਹਨੇਰੇ ਵਿੱਚ ਪਤਨੀ ਦੇ ਕੋਲ ਜਾਣਾ ਹੈ। ਮੈਨੂੰ ਇਹ ਗੱਲ ਬੜੀ ਅਜੀਬ ਲੱਗੀ ਸੀ, ਪਰ ਉਸ ਵਕਤ ਮੈਂ ਇਸ ਗੱਲ ਨੂੰ ਸੱਚ ਮੰਨ ਲਿਆ, ਕਿਉਂਕਿ ਪਹਿਲੀ ਹੀ ਰਾਤ ਵਿੱਚ ਕਿਸੇ ਬਹਿਸ ਵਿੱਚ ਨਹੀਂ ਪੈਣਾ ਚਾਹੁੰਦੀ ਸੀ। ਉਸ ਰਾਤ ਮੈਂ ਸੌਣ ਲਈ ਲੇਟੀ ਤਾਂ ਮੇਰੇ ਪਤੀ ਪਹਿਲਾਂ ਹੀ ਲੇਟ ਚੁੱਕੇ ਸਨ। ਦਿਲ ਵਿੱਚ ਇੱਕ ਇੱਛਾ ਸੀ ਕਿ ਪਤੀ ਦਾ ਚਿਹਰਾ ਦੇਖਾਂ। ਅਖੀਰ ਉਹ ਮੇਰਾ ਪਤੀ ਬਣ ਚੁੱਕਾ ਸੀ। ਜਦੋਂ ਉਹ ਬਰਾਤ ਲੈ ਕੇ ਸਾਡੇ ਇੱਥੇ ਆਏ ਸਨ, ਤਦ ਵੀ ਉਹਨਾਂ ਦੇ ਚਿਹਰੇ ਤੇ ਸਿਹਰਾ ਬੰਨ੍ਹਿਆ ਹੋਇਆ ਸੀ, ਜਿਸ ਵਿੱਚ ਫੁੱਲਾਂ ਦੀਆਂ ਲੜੀਆਂ ਹੋਣ ਕਾਰਨ ਮੈਨੂੰ ਉਹਨਾਂ ਦਾ ਚਿਹਰਾ ਦਿਖਾਈ ਨਹੀਂ ਦਿੱਤਾ ਸੀ। ਮੈਂ ਸੋਚਿਆ ਕਿ ਚਲੋ ਉਹ ਰਾਤ ਵੀ ਗੁਜ਼ਰ ਜਾਣ ਦੇਵਾਂ, ਕੁਝ ਘੰਟਿਆਂ ਦੀ ਹੀ ਤਾਂ ਗੱਲ ਹੈ। ਸਵੇਰ ਹੁੰਦੇ ਹੀ ਮੈਂ ਆਪਣੇ ਪਤੀ ਨੂੰ ਦੇਖਾਂਗੀ। ਮੈਂ ਪਤੀ ਦੇ ਪਹਿਲੂ ਵਿੱਚ ਸੌਂ ਗਈ। ਸਵੇਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਕੁਝ ਮੁਸਕਰਾ ਕੇ ਬੈਠ ਕੇ ਦੂਜੇ ਪਾਸੇ ਦੇਖਿਆ। ਮੈਂ ਚੌਂਕ ਕੇ ਉੱਠ ਬੈਠੀ, ਕਿਉਂਕਿ ਬੈੱਡ ਤਾਂ ਬਿਲਕੁਲ ਖਾਲੀ ਸੀ, ਉੱਥੇ ਤਾਂ ਮੇਰਾ ਪਤੀ ਹੀ ਨਹੀਂ ਸੀ। ਵਾਸ਼ਰੂਮ ਵੀ ਖੁੱਲ੍ਹਾ ਸੀ। ਮੈਂ ਹੜਬੜਾ ਕੇ ਉੱਠ ਬੈਠੀ ਅਤੇ ਕਮਰੇ ਤੋਂ ਬਾਹਰ ਨਿਕਲ ਆਈ। ਬਾਹਰ ਆ ਕੇ ਦੇਖਿਆ ਤਾਂ ਮੇਰੀ ਸੱਸ ਬਹੁਤ ਪਰੇਸ਼ਾਨ ਜਿਹੀ ਬੈਠੀ ਸੀ। ਮੈਨੂੰ ਦੇਖ ਕੇ ਉਹਨਾਂ ਦੇ ਚਿਹਰੇ ਤੇ ਤੁਰੰਤ ਮੁਸਕਰਾਹਟ ਛਾ ਗਈ, ਪਰ ਉਹਨਾਂ ਨੇ ਕੁਝ ਪੜ੍ਹਦੇ ਹੋਏ ਮੈਨੂੰ ਇਸ਼ਾਰਿਆਂ ਵਿੱਚ ਆਪਣੇ ਕੋਲ ਆਉਣ ਨੂੰ ਕਿਹਾ। ਮੈਂ ਉਹਨਾਂ ਦੇ ਕੋਲ ਗਈ ਅਤੇ ਨਾਲ-ਨਾਲ ਆਸ-ਪਾਸ ਆਪਣੇ ਪਤੀ ਨੂੰ ਵੀ ਦੇਖ ਰਹੀ ਸੀ ਕਿ ਉਹ ਕਿੱਥੇ ਚਲੇ ਗਏ ਹਨ।
ਮੈਂ ਸੱਸ ਦੇ ਕੋਲ ਗਈ ਤਾਂ ਉਹਨਾਂ ਨੇ ਤੁਰੰਤ ਮੇਰੇ ਤੇ ਫੂਕ ਮਾਰ ਦਿੱਤੀ। ਸ਼ਾਇਦ ਉਹ ਕੁਝ ਪੜ੍ਹ ਰਹੀ ਸੀ ਅਤੇ ਉਹ ਮੇਰੇ ਲਈ ਹੀ ਪੜ੍ਹ ਰਹੀ ਸੀ, ਜੋ ਉਹਨਾਂ ਨੇ ਮੇਰੇ ਤੇ ਫੂਕਿਆ ਸੀ। ਇਹ ਦੇਖ ਕੇ ਮੈਨੂੰ ਪਤੀ ਦੀ ਯਾਦ ਆਉਣ ਲੱਗੀ। ਸ਼ਾਇਦ ਇਹ ਮੇਰੇ ਅਤੇ ਮੇਰੇ ਪਤੀ ਲਈ ਹੀ ਸੀ। ਚਲੋ, ਸੱਚਮੁੱਚ ਹੀ ਉਹਨਾਂ ਤੇ ਕੋਈ ਜਾਦੂ ਹੋਇਆ ਹੈ, ਤਦ ਹੀ ਤਾਂ ਸੱਸ ਵੀ ਮੇਰੇ ਤੇ ਕੁਝ ਪੜ੍ਹ ਕੇ ਫੂਕ ਰਹੀ ਹੈ। ਮੈਂ ਉਹਨਾਂ ਦੇ ਕੋਲ ਬੈਠਦੇ ਹੀ ਸਵਾਲ ਕੀਤਾ ਕਿ ਉਹ ਕਿੱਥੇ ਹਨ, ਮੈਨੂੰ ਤਾਂ ਕਿਤੇ ਕਮਰੇ ਵਿੱਚ ਨਜ਼ਰ ਨਹੀਂ ਆਏ। ਤਾਂ ਸੱਸ ਦੂਜੇ ਪਾਸੇ ਦੇਖਦੇ ਹੋਏ ਕਹਿਣ ਲੱਗੀ, ਬੇਟਾ, ਉਹ ਕੰਮ ਤੇ ਜਾ ਚੁੱਕਾ ਹੈ। ਮੈਂ ਘੜੀ ਵੱਲ ਦੇਖਿਆ ਤਾਂ ਸਵੇਰ ਦੇ 7 ਵੱਜ ਰਹੇ ਸਨ ਅਤੇ ਆਫਿਸ ਦਾ ਵਕਤ 9 ਵਜੇ ਤੋਂ ਸ਼ੁਰੂ ਹੁੰਦਾ ਹੈ। ਫਿਰ 7 ਵਜੇ ਉਹ ਕਿਵੇਂ ਚਲੇ ਗਏ? ਸੱਸ ਮੇਰੀਆਂ ਨਜ਼ਰਾਂ ਨੂੰ ਦੇਖ ਕੇ ਸਵਾਲ ਸਮਝ ਚੁੱਕੀ ਸੀ ਅਤੇ ਕਹਿਣ ਲੱਗੀ ਕਿ ਬੇਟਾ, ਉਸਦੇ ਕੰਮ ਦਾ ਕੋਈ ਪਤਾ ਨਹੀਂ, ਉਹ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਕਾਰੋਬਾਰ ਕਰਦਾ ਹੈ ਅਤੇ ਜਦੋਂ ਦਿਲ ਚਾਹੇ ਤਦ ਹੀ ਘਰੋਂ ਨਿਕਲ ਜਾਂਦਾ ਹੈ। ਤੂੰ ਨਾਸ਼ਤਾ ਕਰ ਲੈ। ਮੈਨੂੰ ਇਹ ਗੱਲ ਬੜੀ ਅਜੀਬ ਲੱਗੀ। ਮੇਰਾ ਦਿਲ ਚਾਹਿਆ ਸੱਸ ਤੋਂ ਪੁੱਛਾਂ ਕਿ ਪਤੀ ਦੀ ਵਿਆਹ 'ਚ ਮਰਜ਼ੀ ਨਹੀਂ ਸੀ? ਨਾ ਹੀ ਰਾਤ ਨੂੰ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ ਸੀ ਅਤੇ ਹੁਣ ਵੀ ਉਹ ਬਿਨਾਂ ਚਿਹਰਾ ਦਿਖਾਏ ਕਿਵੇਂ ਚਲੇ ਗਏ? ਭਲਾ ਕੋਈ ਆਪਣੀ ਵਿਆਹ ਦੇ ਅਗਲੇ ਦਿਨ ਹੀ ਕੰਮ ਤੇ ਜਾਂਦਾ ਹੈ? ਮੈਂ ਇਸੇ ਸੋਚ ਵਿੱਚ ਗੁੰਮ ਸੀ ਕਿ ਸਾਹਮਣੇ ਵਾਲੇ ਕਮਰੇ ਤੋਂ ਇੱਕ ਮੁੰਡਾ ਨਿਕਲਿਆ। ਮੈਂ ਉੱਠ ਕੇ ਦੇਖਿਆ ਤੇ ਜਲਦੀ ਨਾਲ ਆਪਣਾ ਦੁਪੱਟਾ ਸਿਰ ਤੇ ਲੈ ਲਿਆ। ਮੇਰੀ ਸੱਸ ਮੁਸਕਰਾ ਕੇ ਕਹਿਣ ਲੱਗੀ, ਬੇਟੀ, ਇਹ ਤੇਰਾ ਦਿਓਰ ਹੈ। ਮੈਂ ਸਰਸਰੀ ਜਿਹੀ ਨਜ਼ਰ ਦੌੜਾ ਕੇ ਉਸ ਨੂੰ ਨਮਸਤੇ ਕੀਤਾ ਤਾਂ ਉਹ ਅੱਖਾਂ ਨਾਲ ਹੀ ਜਵਾਬ ਦੇ ਕੇ ਉੱਥੋਂ ਬਾਹਰ ਚਲਾ ਗਿਆ ਅਤੇ ਸਾਰਾ ਦਿਨ ਵੀ ਇੰਜ ਹੀ ਗੁਜ਼ਰ ਗਿਆ। ਮੈਂ ਨੋਟ ਕੀਤਾ ਸੀ ਕਿ ਮੇਰੀ ਸੱਸ ਕਾਫੀ ਪਰੇਸ਼ਾਨ ਦਿਖਾਈ ਦੇ ਰਹੀ ਹੈ, ਜਦ ਕਿ ਉਹ ਤਾਂ ਮਿਜ਼ਾਜ ਦੀ ਬਹੁਤ ਚੰਗੀ ਔਰਤ ਸੀ। ਸਾਡਾ ਰਿਸ਼ਤਾ ਹੋਣ ਤੋਂ ਬਾਅਦ ਉਹ ਕਈ ਵਾਰ ਸਾਡੇ ਘਰ ਆਈ ਸੀ। ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਦੇਖੀ ਹੀ ਨਹੀਂ ਸੀ। ਥੋੜ੍ਹੀ ਦੇਰ ਪਹਿਲਾਂ ਮੈਂ ਵੀ ਬਹੁਤ ਖੁਸ਼ ਮਿਜ਼ਾਜ ਸੀ। ਮੈਂ ਤਾਂ ਬਹੁਤ ਖੁਸ਼ ਸੀ ਕਿ ਚਲੋ ਸੱਸ ਬਹੂ ਵਿੱਚ ਖੂਬ ਜਮੇਗੀ, ਪਰ ਉਹ ਤਾਂ ਮੈਨੂੰ ਗੱਲ ਵੀ ਕੋਈ ਕੋਈ ਖਿਆਲਾਂ ਵਿੱਚ ਡੁੱਬੀ ਹੋਈ ਕਰਦੀ ਸੀ। ਮੈਂ ਜਦੋਂ ਬੁਲਾਉਂਦੀ ਤਾਂ ਖਿਆਲਾਂ ਤੋਂ ਨਿਕਲ ਕੇ ਮੇਰੇ ਵੱਲ ਦੇਖਣ ਲੱਗਦੀ। ਇਸ ਘਰ ਵਿੱਚ ਮੇਰੇ ਪਤੀ, ਸੱਸ ਤੋਂ ਇਲਾਵਾ ਇੱਕ ਮੇਰਾ ਦਿਓਰ ਵੀ ਸੀ। ਅਸੀਂ ਚਾਰ ਲੋਕ ਹੀ ਇੱਥੇ ਰਹਿੰਦੇ ਸੀ। ਮੈਂ ਸ਼ਾਮ ਨੂੰ ਆਪਣੇ ਪਤੀ ਦੇ ਆਉਣ ਦੀ ਰਾਹ ਦੇਖ ਰਹੀ ਸੀ। ਬਿਲਕੁਲ ਨਵੀਂ ਵਿਆਹੀ ਦੁਲਹਨ ਦੀ ਤਰ੍ਹਾਂ ਸਜ ਸੰਵਰ ਕੇ ਬੈਠੀ ਹੋਈ ਸੀ, ਪਰ ਤਦ ਹੀ ਦਰਵਾਜ਼ੇ ਤੇ ਦਸਤਕ ਹੋਈ। ਮੈਂ ਤੁਰੰਤ ਮੁਸਕਰਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰਾ ਦਿਓਰ ਰਾਮੂ ਖੜ੍ਹਾ ਸੀ। ਉਹ ਮੈਨੂੰ ਇੰਜ ਖੜ੍ਹਾ ਦੇਖ ਕੇ ਹੜਬੜਾਉਂਦਾ ਹੋਇਆ ਨਜ਼ਰ ਚੁਰਾਉਣ ਲੱਗਿਆ। ਮੈਂ ਵੀ ਉਸ ਨੂੰ ਨਮਸਤੇ ਕੀਤਾ ਅਤੇ ਵਾਪਸ ਅੰਦਰ ਆ ਗਈ।
ਬਹੁਤ ਰਾਤ ਹੋ ਚੁੱਕੀ ਸੀ। ਵਾਰ-ਵਾਰ ਮੇਰੀ ਨਜ਼ਰ ਘੜੀ ਤੇ ਜਾ ਰਹੀ ਸੀ। ਪਤਾ ਨਹੀਂ ਮੇਰਾ ਪਤੀ ਕਿੱਥੇ ਰਹਿ ਗਿਆ ਸੀ। ਸੱਸ ਨੇ ਜ਼ਬਰਦਸਤੀ ਖਾਣਾ ਵੀ ਖਵਾ ਦਿੱਤਾ। ਦਿਓਰ ਵੀ ਉੱਥੇ ਹੀ ਖਾਣਾ ਖਾ ਰਿਹਾ ਸੀ। ਮੈਨੂੰ ਮਹਿਸੂਸ ਹੋਇਆ ਕਿ ਜਿਵੇਂ ਉਹ ਮੈਨੂੰ ਚੋਰੀ-ਚੋਰੀ ਦੇਖ ਰਿਹਾ ਹੈ। ਮੈਂ ਜਦੋਂ ਉਸ ਵੱਲ ਦੇਖਿਆ ਤਾਂ ਉਸਨੇ ਬੁਖਲਾ ਕੇ ਨਜ਼ਰ ਹੀ ਬਦਲ ਲਈ ਅਤੇ ਫਿਰ ਅੱਧਾ ਖਾਣਾ ਛੱਡ ਕੇ ਘਰੋਂ ਚਲਾ ਗਿਆ। ਮੇਰੇ ਦਿਮਾਗ ਵਿੱਚ ਬਹੁਤ ਖਿਆਲ ਆ ਰਹੇ ਸਨ। ਮੈਂ ਉਂਝ ਹੀ ਬੈਠੀ ਸੋਚ ਰਹੀ ਸੀ ਕਿ ਅਖੀਰ ਵਜ੍ਹਾ ਕੀ ਸੀ। ਦਿਲ ਘਬਰਾਉਣ ਲੱਗਾ ਤਾਂ ਬਾਲਕਨੀ ਵਿੱਚ ਖੜ੍ਹੀ ਹੋ ਕੇ ਰੋਣ ਲੱਗੀ। ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਸ਼ਾਇਦ ਮੈਂ ਉਹਨਾਂ ਨੂੰ ਪਸੰਦ ਨਹੀਂ ਆਈ ਸੀ, ਉਹ ਮੇਰੇ ਨਾਲ ਨਫ਼ਰਤ ਕਰਦੇ ਸਨ ਜਾਂ ਫਿਰ ਉਹਨਾਂ ਦੇ ਦਿਲ ਵਿੱਚ ਕੋਈ ਹੋਰ ਸੀ। ਮੈਂ ਵੀ ਉਂਝ ਹੀ ਖੜ੍ਹੀ ਸੀ ਕਿ ਤਦ ਹੀ ਕਮਰੇ ਵਿੱਚ ਘੁੱਪ ਹਨੇਰਾ ਫੈਲ ਗਿਆ। ਹਲਕੀ ਰੋਸ਼ਨੀ ਬਾਲਕਨੀ ਦੇ ਬੱਲਬ ਦੀ ਸੀ, ਜਿਸ ਨੂੰ ਇੰਝ ਹੀ ਜਗਦਾ ਛੱਡ ਕੇ ਮੈਂ ਕਮਰੇ ਵਿੱਚ ਚਲੀ ਆਈ ਸੀ। ਰਾਤ ਨੂੰ ਸ਼ਾਮ ਫਿਰ ਦੂਜੇ ਪਾਸੇ ਮੂੰਹ ਕਰਕੇ ਬੈਠੇ ਸਨ। ਅੱਜ ਹਰ ਗੱਲ ਸਾਫ਼ ਕਰਨਾ ਚਾਹੁੰਦੀ ਸੀ ਮੈਂ, ਇਸ ਲਈ ਬਿਨਾਂ ਕੁਝ ਕਹੇ ਪਤੀ ਦੇ ਕੋਲ ਜਾ ਕੇ ਬੈਠ ਗਈ। ਮੇਰਾ ਮੋਢਾ ਪਤੀ ਦੇ ਮੋਢੇ ਦੇ ਨਾਲ ਲੱਗ ਗਿਆ ਤਾਂ ਉਹ ਤੁਰੰਤ ਮੇਰੇ ਤੋਂ ਇੰਨੇ ਦੂਰ ਹੋ ਗਏ ਕਿ ਉਹਨਾਂ ਦਾ ਮੋਢਾ ਦੁਬਾਰਾ ਮੇਰੇ ਮੋਢੇ ਦੇ ਨਾਲ ਨਾ ਲੱਗ ਸਕੇ। ਮੈਂ ਪਤੀ ਤੋਂ ਹਰ ਗੱਲ ਸਾਫ਼ ਕਰਨਾ ਚਾਹੁੰਦੀ ਸੀ ਕਿ ਅਖੀਰ ਉਹ ਮੇਰੇ ਨਾਲ ਅਜਿਹਾ ਕਿਉਂ ਕਰ ਰਹੇ ਹਨ। ਮੈਂ ਇੱਕ ਵਾਰ ਫਿਰ ਪਤੀ ਵੱਲ ਦੇਖਿਆ ਅਤੇ ਡਰਦੇ-ਡਰਦੇ ਪਤੀ ਦਾ ਹੱਥ ਫੜ ਲਿਆ। ਮੇਰੇ ਹੱਥ ਨੂੰ ਮਹਿਸੂਸ ਕਰਦੇ ਹੀ ਤੁਰੰਤ ਉਹਨਾਂ ਨੇ ਆਪਣਾ ਹੱਥ ਛੁਡਵਾਇਆ ਤੇ ਉੱਠ ਖੜ੍ਹੇ ਹੋਏ। ਦੂਜੇ ਪਾਸੇ ਮੂੰਹ ਮੋੜ ਕੇ ਕਹਿਣ ਲੱਗੇ ਕਿ ਜੋ ਵੀ ਗੱਲ ਕਰਨੀ ਹੈ ਜਲਦੀ ਕਰੋ, ਮੈਂ ਬਹੁਤ ਥੱਕਿਆ ਹੋਇਆ ਹਾਂ, ਮੈਨੂੰ ਨੀਂਦ ਆ ਰਹੀ ਹੈ। ਪਤੀ ਦੀਆਂ ਗੱਲਾਂ ਮੇਰੀਆਂ ਅੱਖਾਂ ਵਿੱਚ ਹੰਝੂ ਲੈ ਆਈਆਂ ਸਨ। ਮੈਂ ਬੋਲੀ ਕਿ ਤੁਸੀਂ ਕਿਸੇ ਹੋਰ ਨੂੰ ਪਸੰਦ ਕਰਦੇ ਹੋ? ਜੇ ਅਜਿਹੀ ਕੋਈ ਗੱਲ ਸੀ ਤਾਂ ਤੁਸੀਂ ਮੇਰੇ ਨਾਲ ਵਿਆਹ ਕਿਉਂ ਕੀਤਾ? ਪਤੀ ਤੁਰੰਤ ਗਲਾ ਸਾਫ਼ ਕਰਕੇ ਬੋਲੇ ਕਿ ਮੈਂ ਕਿਸੇ ਹੋਰ ਨੂੰ ਪਸੰਦ ਨਹੀਂ ਕਰਦਾ, ਬਸ ਮੇਰੀ ਇੱਕ ਮਜਬੂਰੀ ਹੈ। ਨਾ ਹੀ ਮੈਂ ਤੁਹਾਨੂੰ ਆਪਣਾ ਚਿਹਰਾ ਦਿਖਾ ਸਕਦਾ ਹਾਂ ਅਤੇ ਨਾ ਹੀ ਮੇਰੇ ਕੋਲ ਵਕਤ ਹੈ ਜੋ ਤੁਹਾਡੇ ਕੋਲ ਬੈਠ ਕੇ ਮੁਹੱਬਤ ਭਰੀਆਂ ਗੱਲਾਂ ਕਰਾਂ। ਮੈਨੂੰ ਵੀ ਗੁੱਸਾ ਆ ਰਿਹਾ ਸੀ। ਅਖੀਰ ਇਹ ਕਿਹੜੀ ਮਜਬੂਰੀ ਸੀ ਕਿ ਮੇਰਾ ਪਤੀ ਮੇਰੇ ਤੋਂ ਦੂਰ ਭੱਜੇ ਅਤੇ ਮੈਂ ਉਸ ਦੇ ਕੋਲ ਆਉਣ ਦੀ ਕੋਸ਼ਿਸ਼ ਕਰਦੀ ਰਹਾਂ। ਉਸ ਦਿਨ ਤੋਂ ਬਾਅਦ ਕਈ ਦਿਨ ਇੰਜ ਹੀ ਗੁਜ਼ਰ ਗਏ ਅਤੇ ਸਾਰੀ ਰਾਤ ਮੈਂ ਇੰਜ ਹੀ ਗੂੜ੍ਹੀ ਨੀਂਦ ਸੌਂਦੀ ਕਿ ਮੇਰੀਆਂ ਅੱਖਾਂ ਫਿਰ ਸਵੇਰ ਹੀ ਜਾ ਕੇ ਖੁੱਲ੍ਹਦੀਆਂ ਸਨ। ਸਾਰਾ ਦਿਨ ਪਤੀ ਘਰ ਤੋਂ ਬਾਹਰ ਰਹਿੰਦਾ ਸੀ ਅਤੇ ਦੂਜੇ ਪਾਸੇ ਮੈਨੂੰ ਪਤਾ ਨਹੀਂ ਕਿਉਂ ਇਹ ਮਹਿਸੂਸ ਹੋਣ ਲੱਗਾ ਕਿ ਜਿਵੇਂ ਮੈਂ ਕਿਸੇ ਦੀਆਂ ਨਜ਼ਰਾਂ ਵਿੱਚ ਹਾਂ, ਪਰ ਜਦੋਂ ਮੈਂ ਇੱਧਰ-ਉੱਧਰ ਦੇਖਦੀ ਤਾਂ ਕੋਈ ਨਜ਼ਰ ਨਹੀਂ ਆਉਂਦਾ ਸੀ। ਇੱਕ ਵਾਰ ਮੈਂ ਸ਼ਾਮ ਦੀ ਚਾਹ ਬਣਾ ਕੇ ਆਪਣੀ ਸੱਸ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਉਹਨਾਂ ਦੀ ਆਵਾਜ਼ ਸੁਣ ਕੇ ਉੱਥੇ ਹੀ ਰੁਕ ਗਈ। ਉਹ ਸ਼ਾਇਦ ਕਿਸੇ ਨਾਲ ਫੋਨ ਤੇ ਗੱਲ ਕਰ ਰਹੀ ਸੀ। ਵਾਰ-ਵਾਰ ਉਹ ਇੱਕ ਹੀ ਸ਼ਬਦ ਦੁਹਰਾ ਰਹੀ ਸੀ, ਪਤਾ ਨਹੀਂ ਕੌਣ ਸੀ, ਪਰ ਮੇਰੀ ਸੱਸ ਉਸ ਦੀ ਮਿੰਨਤ ਕਰ ਰਹੀ ਸੀ। ਪਤਾ ਨਹੀਂ ਮੇਰੀ ਸੱਸ ਨੂੰ ਕੌਣ ਬਲੈਕਮੇਲ ਕਰ ਰਿਹਾ ਸੀ।
ਮੈਂ ਜਦੋਂ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਕਮਰੇ ਵਿੱਚ ਦਾਖਲ ਹੋਈ ਤਾਂ ਉਹ ਫੋਨ ਬੰਦ ਕਰਕੇ ਆਪਣੇ ਹੰਝੂ ਪੂੰਝਣ ਲੱਗੀ। ਮੈਂ ਉਹਨਾਂ ਦੇ ਰੋਣ ਦੀ ਵਜ੍ਹਾ ਪੁੱਛੀ ਤਾਂ ਉਹ ਕਹਿਣ ਲੱਗੀ ਕਿ ਉਹਨਾਂ ਦਾ ਭਰਾ ਹੈ, ਉਹਨਾਂ ਤੋਂ ਨਾਰਾਜ਼ ਹੈ, ਕਈ ਸਾਲ ਹੋ ਗਏ ਹਨ, ਉਹਨਾਂ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰ ਰਿਹਾ, ਨਾ ਹੀ ਕਦੇ ਉਹਨਾਂ ਨੂੰ ਮਿਲਣ ਆਉਂਦਾ ਹੈ। ਉਹ ਉਸਦੀ ਫੋਨ ਤੇ ਰੋ ਰੋ ਕੇ ਮਿੰਨਤ ਕਰਦੀ ਹੈ। ਮੇਰਾ ਦਿਲ ਆਪਣੀ ਸੱਸ ਦੀ ਗੱਲ ਸੁਣ ਕੇ ਉਦਾਸ ਹੋਇਆ ਸੀ, ਪਰ ਉਸ ਤੋਂ ਬਾਅਦ ਜੋ ਸੱਚਾਈ ਮੇਰੇ ਸਾਹਮਣੇ ਆਈ, ਮੈਂ ਹੈਰਾਨ ਰਹਿ ਗਈ ਸੀ। ਕੁਝ ਦਿਨਾਂ ਬਾਅਦ ਹੀ ਸੱਸ ਦੀ ਭੈਣ ਉਹਨਾਂ ਨੂੰ ਮਿਲਣ ਆ ਗਈ। ਮੈਨੂੰ ਵੀ ਬੜੇ ਪਿਆਰ ਨਾਲ ਮਿਲੀ, ਖਾਣਾ ਵੀ ਸਾਡੇ ਨਾਲ ਖਾਧਾ। ਮੈਂ ਇਹ ਮਹਿਸੂਸ ਕੀਤਾ ਸੀ ਕਿ ਸੱਸ ਅਤੇ ਦਿਓਰ ਦੋਵਾਂ ਨੂੰ ਖਾਣਾ ਖਾਣਾ ਚੰਗਾ ਨਹੀਂ ਲੱਗ ਰਿਹਾ ਸੀ। ਮੇਰਾ ਦਿਓਰ ਤਾਂ ਖਾਣਾ ਖਾਂਦੇ ਹੀ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਜਦੋਂ ਦਿਓਰ ਨੇ ਇਹ ਤੇਵਰ ਮਾਸੀ ਨੇ ਦੇਖੇ ਤਾਂ ਉਹ ਮੇਰੀ ਸੱਸ ਨੂੰ ਕਹਿਣ ਲੱਗੀ, ਤੁਸੀਂ ਰਾਮੂ ਦਾ ਰਿਸ਼ਤਾ ਬਚਪਨ ਤੋਂ ਹੀ ਮੇਰੀ ਬੇਟੀ ਨਾਲ ਤੈਅ ਕੀਤਾ ਸੀ, ਹੁਣ ਤੁਸੀਂ ਮੈਨੂੰ ਦੱਸੋ ਕਿ ਕਦੋਂ ਤੱਕ ਮੇਰੀ ਬੇਟੀ ਨੂੰ ਨੂੰਹ ਬਣਾ ਕੇ ਲਿਆਉਂਗੇ? ਮੇਰੀ ਸੱਸ ਆਪਣੀ ਭੈਣ ਨੂੰ ਟਾਲ ਮਟੋਲ ਕਰ ਰਹੀ ਸੀ। ਮੈਨੂੰ ਇਹ ਮਹਿਸੂਸ ਹੋਇਆ ਕਿ ਜਿਵੇਂ ਉਹ ਰਾਮੂ ਦਾ ਵਿਆਹ ਆਪਣੀ ਭੈਣ ਦੀ ਬੇਟੀ ਨਾਲ ਕਰਨਾ ਹੀ ਨਹੀਂ ਚਾਹੁੰਦੀ। ਅਗਲੇ ਦਿਨ ਮੇਰੀ ਸੱਸ ਅਜੇ ਸੋ ਹੀ ਚੁੱਕੀ ਸੀ ਕਿ ਮਾਸੀ ਜਾਗ ਗਈ। ਮੈਂ ਰਸੋਈ ਵਿੱਚ ਆਪਣੇ ਲਈ ਨਾਸ਼ਤਾ ਬਣਾ ਰਹੀ ਸੀ, ਤਦ ਹੀ ਮਾਸੀ ਵੀ ਉੱਥੇ ਹੀ ਆ ਗਈ। ਮੈਨੂੰ ਕਹਿਣ ਲੱਗੀ ਕਿ ਮੈਂ ਉਹਨਾਂ ਲਈ ਵੀ ਨਾਸ਼ਤਾ ਬਣਾ ਦੇਵਾਂ। ਮੈਂ ਉਹਨਾਂ ਲਈ ਵੀ ਨਾਸ਼ਤਾ ਬਣਾਇਆ ਤੇ ਅਸੀਂ ਇਕੱਠੇ ਨਾਸ਼ਤਾ ਕਰਨ ਲੱਗੇ। ਮਾਸੀ ਮੈਨੂੰ ਕਹਿਣ ਲੱਗੀ, ਸ਼ਾਮ ਨਜ਼ਰ ਨਹੀਂ ਆ ਰਿਹਾ, ਕੀ ਹੁਣ ਤੱਕ ਸੁੱਤਾ ਪਿਆ ਹੈ? ਕੱਲ੍ਹ ਦੀ ਮੈਂ ਆਈ ਹਾਂ, ਉਸ ਮੁੰਡੇ ਨੂੰ ਮਿਲਣ ਦੀ ਵੀ ਇੱਛਾ ਨਹੀਂ ਹੋਈ। ਮੈਂ ਕਿਹਾ ਕਿ ਉਹ ਸਵੇਰੇ ਸਵੇਰੇ ਹੀ ਕੰਮ ਤੇ ਚਲੇ ਜਾਂਦੇ ਹਨ। ਕਹਿਣ ਲੱਗੀ, ਚਲੋ ਸਵੇਰੇ ਚਲਾ ਜਾਂਦਾ ਹੈ ਤਾਂ ਰਾਤ ਨੂੰ ਵਾਪਸ ਕਦੋਂ ਆਉਂਦਾ ਹੋਵੇਗਾ? ਮੈਂ ਕਿਹਾ, ਉਹ ਬਹੁਤ ਦੇਰ ਨਾਲ ਆਉਂਦੇ ਹਨ। ਮੇਰੀ ਗੱਲ ਤੇ ਮਾਸੀ ਚੁੱਪ ਹੋ ਗਈ ਸੀ। ਫਿਰ ਆਪਣੀ ਚਾਹ ਪੀਣ ਲੱਗੀ। ਮੈਨੂੰ ਇੱਕਦਮ ਆਪਣੀ ਸੱਸ ਦੇ ਭਰਾ ਦਾ ਖਿਆਲ ਆਇਆ ਤਾਂ ਮੈਂ ਵੀ ਜ਼ਿਕਰ ਕਰ ਦਿੱਤਾ। ਮੈਂ ਕਿਹਾ, ਤੁਹਾਡੇ ਭਾਈ ਸਾਹਿਬ ਕਿਸ ਗੱਲ ਤੇ ਇੰਨਾ ਜ਼ਿਆਦਾ ਨਾਰਾਜ਼ ਹਨ ਕਿ ਰੋਜ਼ ਮੇਰੀ ਸੱਸ ਉਹਨਾਂ ਦੀ ਮਿੰਨਤ ਕਰਦੀ ਹੈ, ਪਰ ਉਹ ਹਨ ਕਿ ਆਪਣੀ ਭੈਣ ਤੇ ਜ਼ਰਾ ਵੀ ਤਰਸ ਨਹੀਂ ਖਾਂਦੇ। ਮੇਰੀ ਗੱਲ ਸੁਣ ਕੇ ਮਾਸੀ ਹੈਰਾਨੀ ਵਿੱਚ ਪੈ ਗਈ। ਕਹਿਣ ਲੱਗੀ, ਕਿਹੜਾ ਭਰਾ? ਸਾਡਾ ਤਾਂ ਕੋਈ ਭਰਾ ਹੀ ਨਹੀਂ ਹੈ, ਅਸੀਂ ਬਸ ਦੋ ਭੈਣਾਂ ਹੀ ਹਾਂ। ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਜੇ ਮੇਰੀ ਸੱਸ ਦਾ ਕੋਈ ਭਰਾ ਨਹੀਂ ਸੀ ਤਾਂ ਉਹ ਰੋ ਰੋ ਕੇ ਕਿਸ ਦੀ ਮਿੰਨਤ ਕਰਦੀ ਸੀ ਕਿ ਉਹ ਵਾਪਸ ਆ ਜਾਵੇ, ਇੱਕ ਵਾਰ ਉਹਨਾਂ ਨੂੰ ਮਿਲਣ। ਥੋੜ੍ਹੇ ਚਿਰ ਬਾਅਦ ਮੇਰੀ ਸੱਸ ਮੇਰੇ ਕੋਲ ਆਈ ਤਾਂ ਮੈਂ ਮਾਸੀ ਦੀ ਕੁੜੀ ਦੇ ਰਿਸ਼ਤੇ ਦੀ ਗੱਲ ਕੀਤੀ ਤਾਂ ਮੇਰੀ ਸੱਸ ਕਹਿਣ ਲੱਗੀ ਕਿ ਰਾਮੂ ਉਸ ਲੜਕੀ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ। ਮੈਂ ਕਿਹਾ, ਕਿਉਂ? ਤਾਂ ਉਹ ਕਹਿਣ ਲੱਗੀ, ਉਸ ਦੀ ਮਰਜ਼ੀ ਨਹੀਂ ਹੈ। ਮੈਂ ਕਿਹਾ, ਜੇ ਮਰਜ਼ੀ ਨਹੀਂ ਸੀ ਤਾਂ ਇੰਨੇ ਸਾਲਾਂ ਤੋਂ ਕਿਉਂ ਗੱਲ ਜੋੜੀ ਰੱਖੀ?
ਪਹਿਲਾਂ ਇਨਕਾਰ ਕਰ ਦਿੰਦੇ। ਮੇਰੀ ਸੱਸ ਕਹਿਣ ਲੱਗੀ ਕਿ ਇਹੀ ਗੱਲ ਮੈਂ ਰਾਮੂ ਨੂੰ ਵੀ ਕਹੀ ਹੈ। ਮੈਂ ਆਪਣੇ ਦੋਵਾਂ ਬੇਟਿਆਂ ਦੇ ਹੱਥੋਂ ਬਹੁਤ ਦੁਖੀ ਹੋ ਚੁੱਕੀ ਹਾਂ, ਦੋਵੇਂ ਹੀ ਮਰਜ਼ੀ ਦੇ ਮਾਲਕ ਹਨ। ਇਹ ਕਹਿ ਕੇ ਉਹ ਕਹਿਣ ਲੱਗੀ, ਰੋਣ ਲੱਗੀ ਅਤੇ ਮੈਂ ਉਹਨਾਂ ਨੂੰ ਤਸੱਲੀ ਦੇਣ ਲੱਗੀ। ਤੰਗ ਤਾਂ ਮੈਂ ਵੀ ਆਪਣੇ ਪਤੀ ਤੋਂ ਆ ਚੁੱਕੀ ਸੀ, ਇਸ ਲਈ ਮੈਂ ਸੋਚਿਆ ਕਿ ਸ਼ਾਇਦ ਮੈਂ ਉਹਨਾਂ ਦੇ ਸਾਹਮਣੇ ਹਾਂ, ਇਸ ਲਈ ਉਹਨਾਂ ਨੂੰ ਮੇਰਾ ਅਹਿਸਾਸ ਨਹੀਂ। ਕੁਝ ਦਿਨਾਂ ਲਈ ਮੈਂ ਆਪਣੇ ਪੇਕੇ ਘਰ ਚਲੀ ਜਾਵਾਂ ਤਾਂ ਕਿ ਉਹਨਾਂ ਨੂੰ ਮੇਰੀ ਕਦਰ ਹੋਵੇ। ਇਸ ਲਈ ਇੱਕ ਦਿਨ ਜਦੋਂ ਦਿਲ ਬਹੁਤ ਜ਼ਿਆਦਾ ਬੇਚੈਨ ਹੋਇਆ ਤਾਂ ਆਪਣੀ ਸੱਸ ਤੋਂ ਪੇਕੇ ਜਾਣ ਦਾ ਪੁੱਛਿਆ ਅਤੇ ਸੋਚਿਆ ਕਿ ਆਪਣੀ ਮਾਂ ਤੋਂ ਵੀ ਤਾਂ ਜਾ ਕੇ ਪੁੱਛਾਂ ਕਿ ਕਿਹੋ ਜਿਹੇ ਮਰਦ ਨਾਲ ਮੇਰਾ ਵਿਆਹ ਕਰਵਾਇਆ ਹੈ, ਜਿਸ ਨੇ ਅਜੇ ਤੱਕ ਆਪਣਾ ਚਿਹਰਾ ਆਪਣੀ ਪਤਨੀ ਨੂੰ ਹੀ ਨਹੀਂ ਦਿਖਾਇਆ। ਮੈਂ ਤਾਂ ਜਾਣਦੀ ਹੀ ਨਹੀਂ ਸੀ ਕਿ ਉੱਥੇ ਪਹੁੰਚ ਕੇ ਮੈਨੂੰ ਕਿਹੋ ਜਿਹਾ ਧੱਕਾ ਲੱਗਣ ਵਾਲਾ ਹੈ। ਜਦੋਂ ਪੇਕੇ ਘਰ ਦੇ ਦਰਵਾਜ਼ੇ ਤੇ ਪਹੁੰਚੀ ਤਦ ਹੀ ਇੱਕ ਕੁਰੀਅਰ ਆਇਆ। ਮੈਂ ਉਸ ਨੂੰ ਬੋਲਿਆ, ਕਿਸ ਦਾ ਪੇਪਰ ਆਇਆ ਹੈ? ਅਤੇ ਟਟੋਲ ਕੇ ਦੇਖਣ ਲੱਗੀ। ਉਸ ਪੇਪਰ ਤੇ ਤਾਂ ਮੇਰਾ ਹੀ ਨਾਮ ਲਿਖਿਆ ਸੀ। ਜਦੋਂ ਖੋਲ੍ਹ ਕੇ ਮੈਂ ਅੰਦਰ ਮੌਜੂਦ ਪੇਪਰ ਪੜ੍ਹਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੀ ਮੰਮੀ ਦੇ ਘਰ ਜਾ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸੋਚਣ ਸਮਝਣ ਦੀ ਸਮਰੱਥਾ ਸਭ ਕੁਝ ਖਤਮ ਹੋ ਚੁੱਕਾ ਸੀ। ਮੇਰੇ ਨਾਲ ਕਿਹੜਾ ਖੇਡ ਵਿਆਹ ਦੇ ਨਾਮ ਤੇ ਖੇਡਿਆ ਜਾ ਰਿਹਾ ਸੀ। ਜੋ ਪੇਪਰ ਮੇਰੇ ਹੱਥ ਵਿੱਚ ਸੀ, ਉਹ ਦੇਖ ਕੇ ਜੋ ਹਕੀਕਤ ਮੇਰੇ ਤੇ ਖੁੱਲੀ ਸੀ, ਮੈਂ ਚਕਰਾ ਕੇ ਰਹਿ ਗਈ। ਪੂਰਾ ਦਿਨ ਮੈਂ ਆਪਣੇ ਘਰੇ ਹੀ ਬੈਠੀ ਰਹੀ। ਮੈਂ ਆਪਣੀ ਛੋਟੀ ਭੈਣ ਨੂੰ ਕਿਹਾ ਉਹ ਮੈਨੂੰ ਮੇਰੇ ਪਤੀ ਦੀ ਫੋਟੋ ਦਿਖਾਵੇ, ਜੋ ਕਿ ਸ਼ਾਇਦ ਉਸਨੇ ਵਿਆਹ ਦੇ ਮੌਕੇ ਖਿੱਚੀ ਸੀ, ਕਿਉਂਕਿ ਮੈਂ ਤਾਂ ਅੱਜ ਤੱਕ ਆਪਣੇ ਪਤੀ ਨੂੰ ਨਹੀਂ ਦੇਖਿਆ ਸੀ। ਮੇਰੀ ਭੈਣ ਨੇ ਮੈਨੂੰ ਇੱਕ ਫੋਟੋ ਦਿਖਾਈ ਜੋ ਖਾਣਾ ਖਾਂਦੇ ਵਕਤ ਖਿੱਚੀ ਗਈ ਸੀ। ਉਹ ਬਹੁਤ ਚੰਗਾ ਤੇ ਨੌਜਵਾਨ ਮੁੰਡਾ ਸੀ। ਮੈਂ ਕੋਈ ਵੀ ਗੱਲ ਆਪਣੇ ਪੇਕੇ ਘਰ ਵਿੱਚ ਨਹੀਂ ਦੱਸਣਾ ਚਾਹੁੰਦੀ ਸੀ। ਮੈਂ ਕੁਝ ਦਿਨ ਬਾਅਦ ਹੀ ਵਾਪਸ ਸਹੁਰੇ ਘਰ ਚਲੀ ਆਈ। ਮੈਂ ਸੱਚਾਈ ਨੂੰ ਸਾਹਮਣੇ ਲਿਆਉਣਾ ਸੀ। ਰਾਤ ਨੂੰ ਫਿਰ ਤੋਂ ਉਹ ਇਨਸਾਨ ਮੇਰੇ ਕਮਰੇ ਵਿੱਚ ਆਇਆ, ਜੋ ਪਿਛਲੇ ਇੱਕ ਮਹੀਨੇ ਤੋਂ ਮੇਰਾ ਪਤੀ ਬਣ ਕੇ ਕਮਰੇ ਵਿੱਚ ਆਉਂਦਾ ਸੀ ਅਤੇ ਸਵੇਰੇ ਹੁੰਦੇ ਹੀ ਚਲਾ ਜਾਂਦਾ ਸੀ। ਇਹ ਕੌਣ ਸੀ ਜੋ ਮੇਰੇ ਜਜ਼ਬਾਤਾਂ ਨਾਲ ਖੇਡ ਰਿਹਾ ਸੀ? ਅੱਜ ਮੈਂ ਖੁਦ ਹੀ ਚਾਹੁੰਦੀ ਸੀ ਕਿ ਉਹ ਕਮਰੇ ਤੋਂ ਬਾਹਰ ਨਿਕਲ ਜਾਵੇ, ਕਿਉਂਕਿ ਹੁਣ ਮੈਂ ਜਾਣ ਚੁੱਕੀ ਸੀ ਕਿ ਉਹ ਮੇਰਾ ਪਤੀ ਨਹੀਂ ਹੈ। ਫਿਰ ਵੀ ਮੈਂ ਸੱਚ ਜਾਣਨ ਲਈ ਉਸ ਨੂੰ ਇਹ ਸਵਾਲ ਕੀਤਾ ਕਿ ਮੈਂ ਪੇਕੇ ਗਈ ਸੀ ਤਾਂ ਤੁਸੀਂ ਮੈਨੂੰ ਕਿੰਨਾ ਯਾਦ ਕੀਤਾ? ਮੇਰੇ ਸਵਾਲ ਤੇ ਉਹ ਹੜਬੜਾ ਕੇ ਕਹਿਣ ਲੱਗਾ, ਜ਼ਾਹਿਰ ਹੈ ਤੁਸੀਂ ਮੇਰੀ ਪਤਨੀ ਹੋ, ਮੈਂ ਕਿਵੇਂ ਤੁਹਾਨੂੰ ਭੁੱਲ ਸਕਦਾ ਹਾਂ? ਮੈਂ ਕਿਹਾ, ਮੈਂ ਤੁਹਾਨੂੰ ਦੇਖਣਾ ਹੈ। ਅੱਜ ਮੈਂ ਵਿਆਹ ਦੀ ਫੋਟੋ ਵਿੱਚ ਤੁਹਾਨੂੰ ਦੇਖਿਆ ਸੀ, ਉਹ ਮੇਰੀ ਭੈਣ ਨੇ ਖਿੱਚੀ ਸੀ। ਇਸ ਲਈ ਦਿਲ ਵਿੱਚ ਆਇਆ ਕਿ ਇੱਕ ਮਹੀਨਾ ਗੁਜ਼ਰ ਗਿਆ ਹੈ, ਮੈਂ ਤੁਹਾਨੂੰ ਕਿਉਂ ਨਾ ਦੇਖ ਲਵਾਂ। ਮੈਂ ਨਹੀਂ ਮੰਨਦੀ ਅਜਿਹੇ ਕਿਸੇ ਵੀ ਜਾਦੂ ਨੂੰ। ਹੁਣ ਤੁਸੀਂ ਖੁਦ ਲਾਈਟ ਜਗਾਓਗੇ ਜਾਂ ਮੈਂ ਜਗਾ ਦੇਵਾਂ? ਉਹ ਕਹਿਣ ਲੱਗੇ ਕਿ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ ਹਾਂ ਕਿ ਮੇਰਾ ਇਲਾਜ ਚੱਲ ਰਿਹਾ ਹੈ ਅਤੇ ਤੁਸੀਂ ਇਸ ਇਲਾਜ ਨੂੰ ਸੱਚ ਮੰਨਦੇ ਹੋ ਜਾਂ ਝੂਠ।
ਪਰ ਮੈਂ ਇਹ ਇਲਾਜ ਕਰਵਾਏ ਬਿਨਾਂ ਤੁਹਾਡੇ ਸਾਹਮਣੇ ਨਹੀਂ ਆਵਾਂਗਾ। ਜੇ ਤੁਸੀਂ ਮੈਨੂੰ ਇੰਜ ਰੋਜ਼ ਤੰਗ ਕਰੋਗੇ ਤਾਂ ਮੈਂ ਅੱਜ ਤੋਂ ਬਾਅਦ ਤੁਹਾਡੇ ਕਮਰੇ ਵਿੱਚ ਵੀ ਨਹੀਂ ਆਵਾਂਗਾ। ਅਤੇ ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਨਿਕਲ ਗਏ। ਮੈਂ ਅਗਲੇ ਦਿਨ ਉਹਨਾਂ ਨੂੰ ਕੁਝ ਨਾ ਬੋਲੀ ਅਤੇ ਉਹ ਫਿਰ ਤੋਂ ਮੇਰੇ ਕਮਰੇ ਵਿੱਚ ਸੌਣ ਲੱਗੇ। ਪਰ ਉਹਨਾਂ ਦੇ ਸੌਂਦੇ ਹੀ ਮੈਂ ਸੋਫੇ ਤੇ ਜਾ ਕੇ ਸੋ ਜਾਂਦੀ ਸੀ। ਮੈਂ ਸੋਚ ਰਹੀ ਸੀ ਕਿ ਕਿਸ ਰਾਤ ਨੂੰ ਉਸ ਇਨਸਾਨ ਦਾ ਸੱਚ ਸਭ ਦੇ ਸਾਹਮਣੇ ਲਿਆਵਾਂ। ਅਗਲੇ ਦਿਨ ਮੈਂ ਆਪਣੀ ਨੌਕਰਾਣੀ ਨੂੰ ਇਹ ਕਹਿ ਕੇ ਘਰੇ ਰੋਕ ਲਿਆ ਕਿ ਮੇਰੀ ਤਬੀਅਤ ਕੁਝ ਠੀਕ ਨਹੀਂ ਹੈ। ਉਸਨੇ ਵੀ ਕੋਈ ਇਤਰਾਜ਼ ਨਹੀਂ ਕੀਤਾ ਸੀ। ਰਾਤ ਨੂੰ ਮੈਂ ਨੀਂਦ ਦੀ ਦਵਾਈ ਦੁੱਧ ਵਿੱਚ ਮਿਲਾ ਕੇ ਨੌਕਰਾਣੀ ਨੂੰ ਵੀ ਦੁੱਧ ਪਿਲਾ ਦਿੱਤਾ ਅਤੇ ਉਸ ਤੋਂ ਬਾਅਦ ਉਸ ਨੂੰ ਆਪਣੇ ਬਿਸਤਰੇ ਤੇ ਸਵਾ ਕੇ ਖੁਦ ਕਮਰੇ ਵਿੱਚ ਲੁਕ ਗਈ ਅਤੇ ਉੱਥੇ ਲੁਕੀ ਜਿੱਥੇ ਕਮਰੇ ਦੀ ਲਾਈਟ ਦੇ ਬਟਨ ਲੱਗੇ ਹੋਏ ਸਨ। ਰਾਤ ਨੂੰ ਕਾਫੀ ਦੇਰ ਬਾਅਦ ਉਹ ਇਨਸਾਨ ਮੇਰੇ ਕਮਰੇ ਵਿੱਚ ਆਇਆ ਅਤੇ ਬੈੱਡ ਦੇ ਦੂਜੇ ਪਾਸੇ ਬੈਠ ਗਿਆ ਕਿ ਮੈਂ ਤੁਰੰਤ ਤੋਂ ਲਾਈਟ ਜਗਾ ਦਿੱਤੀ ਅਤੇ ਜਦੋਂ ਮੈਂ ਉਸ ਇਨਸਾਨ ਨੂੰ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉਹ ਤਾਂ ਮੇਰਾ ਦਿਓਰ ਸੀ, ਤਾਂ ਕਿ ਪਿਛਲੇ ਇੱਕ ਮਹੀਨੇ ਤੋਂ ਮੇਰੇ ਕਮਰੇ ਵਿੱਚ ਉਹੀ ਆ ਰਿਹਾ ਸੀ। ਉਹ ਮੈਨੂੰ ਹੈਰਾਨੀ ਨਾਲ ਦੇਖ ਰਿਹਾ ਸੀ। ਮੈਂ ਕਿਹਾ ਕਿ ਤੈਨੂੰ ਸ਼ਰਮ ਨਹੀਂ ਆਈ ਜੋ ਮੇਰੇ ਕਮਰੇ ਵਿੱਚ ਆਉਂਦਾ ਰਿਹਾ? ਉਸਨੇ ਕੋਈ ਜਵਾਬ ਨਹੀਂ ਦਿੱਤਾ। ਮੈਂ ਉਹ ਪੇਪਰ ਅਲਮਾਰੀ ਤੋਂ ਕੱਢ ਕੇ ਉਸਦੇ ਉੱਪਰ ਮਾਰੇ ਅਤੇ ਰੋਣ ਲੱਗੀ। ਉਹ ਪੇਪਰ ਜਿਸ ਵਿੱਚ ਖਤ ਵੀ ਮੌਜੂਦ ਸੀ, ਜਿਸ ਤੇ ਲਿਖਿਆ ਸੀ ਕਿ ਮੈਂ ਕਿਸੇ ਹੋਰ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਮੇਰੀ ਮਾਂ ਨੇ ਜ਼ਬਰਦਸਤੀ ਮੇਰਾ ਰਿਸ਼ਤਾ ਤੁਹਾਡੇ ਨਾਲ ਤੈਅ ਕਰ ਦਿੱਤਾ ਅਤੇ ਮੈਂ ਲੱਖ ਮਨਾ ਕਰਨ ਤੋਂ ਬਾਅਦ ਵੀ ਮੇਰਾ ਤੁਹਾਡੇ ਨਾਲ ਵਿਆਹ ਕਰਵਾ ਦਿੱਤਾ, ਪਰ ਮੈਂ ਵਿਆਹ ਦੀ ਰਾਤ ਹੀ ਭੱਜ ਗਿਆ ਸੀ ਅਤੇ ਹੁਣ ਤੁਹਾਨੂੰ ਤਲਾਕ ਦੇ ਕਾਗਜ਼ ਭੇਜ ਰਿਹਾ ਹਾਂ ਤਾਂ ਕਿ ਤੁਸੀਂ ਜਿਸ ਨਾਲ ਚਾਹੋ ਵਿਆਹ ਕਰ ਲਓ। ਉਸ ਵਕਤ ਮੈਂ ਚਕਰਾ ਕੇ ਰਹਿ ਗਈ ਸੀ ਕਿ ਜਦੋਂ ਮੇਰਾ ਪਤੀ ਵਿਆਹ ਦੀ ਪਹਿਲੀ ਰਾਤ ਹੀ ਭੱਜ ਗਿਆ ਸੀ ਤਾਂ ਕੌਣ ਮੇਰੇ ਕਮਰੇ ਵਿੱਚ ਆਉਂਦਾ ਹੈ। ਪਰ ਅੱਜ ਮੇਰੇ ਸਾਹਮਣੇ ਆਇਆ ਕਿ ਮੇਰਾ ਦਿਓਰ ਮੈਨੂੰ ਧੋਖਾ ਦੇ ਰਿਹਾ ਸੀ। ਮੈਂ ਉਸ ਦਾ ਕਾਲਰ ਫੜ ਕੇ ਉਸ ਨੂੰ ਝੰਜੋੜ ਕੇ ਰੱਖ ਦਿੱਤਾ ਕਿ ਉਸਨੇ ਮੇਰੇ ਨਾਲ ਅਜਿਹਾ ਕਿਉਂ ਕੀਤਾ। ਉਹ ਕਹਿਣ ਲੱਗਾ, ਮੈਂ ਅੱਜ ਤੱਕ ਤੁਹਾਡੇ ਨਾਲ ਅਜਿਹਾ ਕੁਝ ਨਹੀਂ ਕੀਤਾ ਕਿ ਤੁਹਾਨੂੰ ਜਾਂ ਮੈਨੂੰ ਸ਼ਰਮਿੰਦਗੀ ਉਠਾਉਣੀ ਪਵੇ। ਮੈਂ ਜੋ ਕੁਝ ਕੀਤਾ ਆਪਣੀ ਮਾਂ ਦੇ ਕਹਿਣ ਤੇ ਕੀਤਾ ਹੈ, ਕਿਉਂਕਿ ਸ਼ਾਮ ਭਾਈ ਵਿਆਹ ਦੀ ਰਾਤ ਹੀ ਭੱਜ ਗਏ ਸਨ। ਮੇਰੀ ਮਾਂ ਡਰ ਗਈ ਸੀ ਕਿ ਜੇ ਇਹ ਗੱਲ ਫੈਲ ਗਈ ਤਾਂ ਕੀ ਹੋਵੇਗਾ, ਇਸ ਲਈ ਮੈਨੂੰ ਕਮਰੇ ਵਿੱਚ ਜਾਣ ਲਈ ਕਹਿੰਦੀ ਤਾਂ ਕਿ ਤੁਹਾਨੂੰ ਇਹ ਗੱਲ ਦਾ ਸ਼ੱਕ ਨਾ ਹੋ ਜਾਵੇ ਅਤੇ ਗੱਲ ਬੰਦ ਮੁੱਠੀ ਵਿੱਚ ਹੀ ਰਹਿ ਜਾਵੇ। ਪਰ ਮੈਂ ਤੁਹਾਡੇ ਨਾਲ ਕੁਝ ਵੀ ਗਲਤ ਨਹੀਂ ਕੀਤਾ। ਮੈਂ ਕਿਹਾ, ਮੈਂ ਇੱਥੇ ਸਿਰਫ ਸੱਚ ਜਾਣਨ ਆਈ ਸੀ। ਤੁਹਾਡਾ ਭਰਾ ਮੈਨੂੰ ਤਲਾਕ ਦੇ ਚੁੱਕਾ ਹੈ, ਇਸ ਲਈ ਮੇਰਾ ਇਸ ਘਰ ਵਿੱਚ ਕੋਈ ਰਿਸ਼ਤਾ ਨਹੀਂ। ਮੈਂ ਅਗਲੀ ਸਵੇਰ ਆਪਣੇ ਪੇਕੇ ਚਲੀ ਗਈ ਅਤੇ ਸਾਰੀ ਗੱਲ ਆਪਣੇ ਘਰ ਵਾਲਿਆਂ ਨੂੰ ਦੱਸ ਦਿੱਤੀ। ਪਰ ਕੁਝ ਮਹੀਨਿਆਂ ਬਾਅਦ ਮੇਰੀ ਸੱਸ ਸਾਡੇ ਘਰ ਆ ਗਈ।
ਉਹਨਾਂ ਨੇ ਮੇਰੇ ਘਰ ਵਾਲਿਆਂ ਤੋਂ ਮਾਫੀ ਮੰਗੀ ਅਤੇ ਮੇਰਾ ਰਿਸ਼ਤਾ ਰਾਮੂ ਲਈ ਮੰਗਣ ਲੱਗੀ। ਕਹਿਣ ਲੱਗੀ, ਹੁਣ ਜੇ ਆਪਣੀ ਬੇਟੀ ਦਾ ਵਿਆਹ ਕੀਤਾ ਤਾਂ ਤੁਹਾਨੂੰ ਚੰਗਾ ਰਿਸ਼ਤਾ ਨਹੀਂ ਮਿਲੇਗਾ। ਗਲਤੀ ਮੇਰੇ ਬੇਟੇ ਦੀ ਹੈ ਜਾਂ ਮੇਰੀ, ਅਤੇ ਸਜ਼ਾ ਤੁਹਾਡੀ ਬੇਟੀ ਨੂੰ ਕਿਉਂ ਕੱਟਣੀ ਪਵੇ? ਮੈਂ ਸ਼ਾਮ ਤੋਂ ਬਹੁਤ ਮਿੰਨਤ ਕੀਤੀ ਉਹ ਵਾਪਸ ਆ ਜਾਵੇ, ਪਰ ਉਹ ਨਹੀਂ ਆਇਆ। ਇਸ ਲਈ ਮੈਂ ਚਾਹੁੰਦੀ ਹਾਂ ਕਿ ਆਪਣੀ ਬੇਟੀ ਦਾ ਵਿਆਹ ਮੇਰੇ ਬੇਟੇ ਰਾਮੂ ਨਾਲ ਕਰ ਦਿਓ। ਇਸ ਤੇ ਮੇਰੇ ਮੰਮੀ ਪਾਪਾ ਨੇ ਮੇਰਾ ਵਿਆਹ ਰਾਮੂ ਨਾਲ ਕਰਵਾ ਦਿੱਤਾ। ਸੱਚ ਹੀ ਕਹਿੰਦੇ ਹਨ ਕਿ ਇੱਕ ਔਰਤ ਹੀ ਔਰਤ ਦਾ ਘਰ ਬਰਬਾਦ ਵੀ ਕਰਦੀ ਹੈ ਅਤੇ ਆਬਾਦ ਵੀ। ਦੋਸਤੋ, ਸਾਨੂੰ ਇਸ ਕਹਾਣੀ ਤੋਂ ਕੁਝ ਸਿੱਖਿਆਵਾਂ ਮਿਲਦੀਆਂ ਹਨ, ਜਿਵੇਂ ਨੰਬਰ 1, ਸੱਚਾਈ ਦੀ ਤਲਾਸ਼। ਕਦੇ ਵੀ ਅੱਖਾਂ ਬੰਦ ਕਰਕੇ ਹਾਲਾਤਾਂ ਨੂੰ ਸਵੀਕਾਰ ਨਾ ਕਰੋ। ਜਦੋਂ ਕੁਝ ਅਜੀਬ ਲੱਗੇ ਤਾਂ ਸੱਚਾਈ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਹੈ, ਭਾਵੇਂ ਉਹ ਕਿੰਨਾ ਵੀ ਦੁਖਦਾਈ ਕਿਉਂ ਨਾ ਹੋਵੇ। ਨੰਬਰ 2, ਰਿਸ਼ਤਿਆਂ ਵਿੱਚ ਇਮਾਨਦਾਰੀ। ਕਿਸੇ ਵੀ ਰਿਸ਼ਤੇ ਦੀ ਨੀਂਹ ਸੱਚ ਅਤੇ ਇਮਾਨਦਾਰੀ ਤੇ ਟਿਕੀ ਹੋਣੀ ਚਾਹੀਦੀ ਹੈ। ਸੱਸ ਵੱਲੋਂ ਸੱਚ ਲੁਕਾਉਣ ਦੀ ਕੋਸ਼ਿਸ਼ ਨੇ ਸਿਰਫ ਤਬਾਹੀ ਹੀ ਲਿਆਂਦੀ। ਨੰਬਰ 3, ਮਾਪਿਆਂ ਦੀ ਜ਼ਿੰਮੇਵਾਰੀ। ਬੱਚਿਆਂ ਦੀ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਵਿਆਹ ਕਰਵਾਉਣ ਦਾ ਨਤੀਜਾ ਅਕਸਰ ਬੁਰਾ ਹੀ ਹੁੰਦਾ ਹੈ, ਜਿਵੇਂ ਕਿ ਪਤੀ ਦਾ ਵਿਆਹ ਵਾਲੀ ਰਾਤ ਭੱਜ ਜਾਣਾ। ਨੰਬਰ 4, ਔਰਤ ਦੀ ਸਮਰੱਥਾ। ਔਰਤ ਵਿੱਚ ਸੱਚਾਈ ਨੂੰ ਸਾਹਮਣੇ ਲਿਆਉਣ ਅਤੇ ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਅਦਭੁਤ ਸਮਰੱਥਾ ਹੁੰਦੀ ਹੈ, ਜਿਵੇਂ ਕਿ ਇਸ ਕਹਾਣੀ ਦੀ ਨਾਇਕਾ ਨੇ ਦਿਖਾਇਆ। ਨੰਬਰ 5, ਦੂਜਾ ਮੌਕਾ। ਕਹਾਣੀ ਦਾ ਅੰਤ ਦੱਸਦਾ ਹੈ ਕਿ ਇੱਕ ਔਰਤ ਹੀ ਔਰਤ ਦਾ ਘਰ ਬਰਬਾਦ ਵੀ ਕਰਦੀ ਹੈ ਅਤੇ ਆਬਾਦ ਵੀ। ਨਾਇਕਾ ਨੇ ਸਮਝਦਾਰੀ ਨਾਲ ਆਪਣੇ ਦਿਓਰ ਰਾਮੂ ਨੂੰ ਦੂਜਾ ਮੌਕਾ ਦਿੱਤਾ, ਜਿਸ ਨੇ ਮਾਂ ਦੇ ਕਹਿਣ ਤੇ ਸਭ ਕੁਝ ਕੀਤਾ ਸੀ ਅਤੇ ਜੋ ਬਾਅਦ ਵਿੱਚ ਇੱਕ ਚੰਗਾ ਪਤੀ ਬਣਿਆ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਧੰਨਵਾਦ।